ਰਾਣਾ ਇੰਦਰਪ੍ਰਤਾਪ ਨੇ ਬਜਟ ਤੇ ਕੀਤੀ ਗੱਲਬਾਤ। ਪੰਜਾਬ ਨੇ ਲਿਆ ਇਕਹੱਤਰ ਹਜ਼ਾਰ ਪੰਜਾਹ ਕਰੋੜ ਦਾ ਲੋਨ, ਸੋ ਵੀਹ ਕਰੋੜ ਜੀਐਸਟੀ ਵਾਲਾ ਲੋਨ ਲਿਆ ਹੈ। ਸੋ ਰਾਣਾ ਜੀ ਦੇ ਵੱਲੋਂ ਗੱਲਬਾਤ ਕੀਤੀ ਗਈ ਹੈ, ਪੰਜਾਬ ਸਰਕਾਰ ਦੇ ਵੱਲੋਂ ਲੋਨ ਲਿਆ ਗਿਆ ਹੈ, ਵੀਹ ਕਰੋੜ ਜੀ ਵਾਲਾ ਲੋਨ ਲਿਆ ਗਿਆ ਹੈ। ਪੰਜਾਬ ਨੇ ਇਕਹੱਤਰ ਹਜ਼ਾਰ ਪੰਜਾਹ ਕਰੋੜ ਦਾ ਲੋਨ ਲਿਆ ਹੈ। ਸੋ ਰਾਣਾ ਇੰਦਰਪ੍ਰਤਾਪ ਨੇ ਬਜਟ ਤੇ ਗੱਲਬਾਤ ਕੀਤੀ ਹੈ ਕਿ ਪੰਜਾਬ ਦੇ ਵੱਲੋਂ ਇਕਹੱਤਰ ਹਜ਼ਾਰ ਪੰਜਾਹ ਕਰੋੜ ਦਾ ਲੋਨ ਲਿਆ ਗਿਆ ਹੈ।
ਤਨਖਾਹਾਂ ਦਾ, ਪੈਨਸ਼ਨਸ ਦਾ, ਇੰਟਰਸਟ ਦਾ ਤੇ ਜਿਹੜੀ ਇੰਸਟਾਲਮੈਂਟ ਬੈਂਕਾਂ ਦੇ ਪੈਸੇ ਦੇਣੇ ਆ, ਤੇ ਸਿਰਫ ਪਾਵਰ ਦੀ ਸਬਸਿਡੀ ਇਕੱਠੀ ਕਰ ਲਈਏ ਤੇ ਇੱਕ ਲੱਖ ਅਠਾਰਾਂ ਹਜ਼ਾਰ ਕਰੋੜ ਰੁਪਈਆ ਬਣ ਜਾਂਦਾ। ਟੈਕਸ, ਨਾਨ ਟੈਕਸ ਸਾਰੀ ਰੈਵਨਿਊ ਇੱਕ ਲੱਖ ਗਿਆਰਾਂ ਹਜ਼ਾਰ ਤੇ ਕਰੋੜ ਰੁਪਈਆ ਤੇ ਇੱਕ ਲੱਖ ਅਠਾਰਾਂ ਹਜ਼ਾਰ ਕਰੋੜ ਰੁਪਈਆ ਸਾਡਾ ਖਰਚਾ। ਵੇਖੋ, ਜਿਹੜਾ ਵਿਆਜ ਆ ਨਾ, ਕਿਸ਼ਤ, ਸੌਰੀ, ਲੋਨ ਜਿਹੜਾ ਆ ਪੰਜਾਬ ਦਾ, ਅੱਜ ਤਿੰਨ ਲੱਖ ਚੁਹੱਤਰ ਹਜ਼ਾਰ ਕਰੋੜ ਰੁਪਈਆ ਤਾਂ ਸਿਰਫ ਟਰਮ ਲੋਨ ਹੈ, ਵੀਹ ਹਜ਼ਾਰ ਕਰੋੜ ਰੁਪਈਆ ਜੀਐਸਟੀ ਵਾਲਾ ਲੋਨ ਹੈ ਤੇ ਇਕਹੱਤਰ ਹਜ਼ਾਰ ਦੋ ਸੌ ਪੰਜਾਹ ਰੁਪਈਏ, ਦੋ ਸੌ ਪੰਜਾਹ ਕਰੋੜ ਸਰਕਾਰ ਨੇ ਵੇਜ਼ ਐਂਡ ਮੀਨਸ ਚ ਲੋਨ ਲਿਆ ਆ। ਗੱਲ ਤਾਂ ਇਹ ਪੁੱਛਣ ਵਾਲੀ ਆ ਕਿ ਇੱਕ ਲੱਖ ਗਿਆਰਾਂ ਹਜ਼ਾਰ ਸੱਤ ਸੌ ਚਾਲੀ ਕਰੋੜ ਰੁਪਈਆ ਸਾਡਾ ਰੈਵਨਿਊ ਆ ਤੇ ਬਜਟ ਅਸੀਂ ਪੇਸ਼ ਕਰਦੇ ਆ ਦੋ ਲੱਖ ਛੱਤੀ ਹਜ਼ਾਰ ਕਰੋੜ ਰੁਪਈਆ, ਬਾਕੀ ਸਵਾ ਲੱਖ ਕਰੋੜ ਆਊ ਕਿੱਥੋਂ? ਨਿਚੋੜ ਮੈਂ ਕੱਢਿਆ ਵੀ ਨਾ ਪਹਿਲਾਂ ਕਿਤੋਂ ਆਇਆ ਤਾਂ ਨਾ ਹੁਣ ਕਿਤੋਂ ਆਉਣਾ। ਐਜੂਕੇਸ਼ਨ ਤੇ ਸਰਕਾਰ ਨੇ ਸਭ ਤੋਂ ਵੱਧ ਜ਼ੋਰ ਰੱਖਿਆ। ਤਿੰਨ ਸਾਲ ਹੋ ਗਏ ਐਮੀਨੈਂਸ ਸਕੂਲ ਸੁਣਦਿਆਂ ਨੂੰ, ਸੌ ਕਰੋੜ ਰੁਪਏ ਦਾ ਬਜਟ ਸੀ ਤੇ ਤਿੰਨਾਂ ਸਾਲਾਂ ਦੇ ਵਿੱਚ ਸਿਰਫ ਅਠਾਰਾਂ ਸਕੂਲ ਬਣ ਪਾਏ, ਤੇਰਾਂ ਹੋਰ ਬਣਨੇ ਆ। ਸਮਗਰਾ ਸਿੱਖਿਆ ਅਭਿਆਨ ਸਭ ਤੋਂ ਵੱਡੀ ਸਕੀਮ ਹੈ ਭਾਰਤ ਸਰਕਾਰ ਦੀ। ਪੰਦਰਾਂ ਸੌ ਤਰਾਨਵੇਂ ਕਰੋੜ ਬਜਟ ਕੀਤਾ ਸੀ ਸਿੱਖਿਆ ਤੇ, ਤੇ ਅੱਠ ਸੌ ਇਕਿਆਸੀ ਕਰੋੜ ਰੁਪਇਆ ਸਪੋਰਟਸ ਇਨਫਰਾਸਟ੍ਰਕਚਰ ਤੇ ਰਿਲੀਜ਼ ਕੀਤਾ, ਹੋਰ ਕਿਤੇ ਕੁਝ ਲਾਇਆ ਹੀ ਨਹੀਂ ਸਰਵ ਸਿੱਖਿਆ ਅਭਿਆਨ ਦੇ ਪੈਸੇ। ਭਾਈ ਐਜੂਕੇਸ਼ਨ ਦਵਾਉਣੀ ਸਾਡੀ ਜ਼ਿੰਮੇਵਾਰੀ ਹੈ, ਸਪੋਰਟਸ ਵਾਲਿਆਂ ਨੇ ਤਾਂ ਨੌ ਸੌ ਕਰੋੜ ਰੁਪਇਆ ਰੱਖਿਆ ਬਜਟ। ਫ੍ਰੀ ਕਿਤਾਬਾਂ ਵੰਡਣੀਆਂ ਸੀ ਇੱਕ ਸੌ ਚਾਲੀ ਕਰੋੜ ਦੀਆਂ, ਸੌ ਦੀਆਂ ਹੀ ਵੰਡ ਪਾਏ। ਮੈਡੀਕਲ ਐਜੂਕੇਸ਼ਨ, ਉਹਦੇ ਤੇ ਵੀ ਆਉਣਾ। ਭਾਰਤ ਸਰਕਾਰ ਦੀ ਪੀਐਮ ਸ਼੍ਰੀ ਸਕੀਮ ਆ, ਦੋ ਹਜ਼ਾਰ ਬਾਈ ਚ ਲਾਂਚ ਹੋਈ ਸੀ, ਦੋ ਸੌ ਵੀਹ ਕਰੋੜ ਰੁਪਇਆ ਦੋ ਬਾਈ ਚੋਂ ਲੈ ਕੇ ਅੱਜ ਪੱਚੀ ਆ ਗਿਆ, ਤੇਈ ਚੌਵੀ ਚ ਅਸੀਂ ਉਹਨੂੰ ਅਵੇਲ ਹੀ ਨਹੀਂ ਕਰ ਪਾਏ।
ਫਾਈਨੈਂਸ਼ੀਅਲ ਸਪੋਰਟ ਮੰਤਰੀ ਜੀ ਨੇ ਵੀ ਕਿਹਾ ਕਿ ਗਵਰਨਮੈਂਟ ਸਕੂਲਸ ਦੇ ਲਈ ਅਸੀਂ ਸਪੋਰਟ ਹੈਗੀ ਆ, ਬਿਆਸੀ ਕਰੋੜ ਰੁਪਇਆ ਪ੍ਰੋਜੈਕਟ ਕੀਤਾ ਸੀ, ਲਾਇਆ ਇੱਕ ਸੌ ਪੰਤਾਲੀ, ਬਹੁਤ ਵਧੀਆ। ਪਰ ਲਾਇਆ ਕਾਹਦੇ ਤੇ? ਕੈਂਪਸ ਮੈਨੇਜਰ ਤੇ ਸਿਕਿਉਰਿਟੀ ਗਾਰਡ ਭਰਤੀ ਕਰਨ ਤੇ ਉਹਨਾਂ ਦੀ ਤਨਖਾਹਾਂ ਤੇ। ਉਹ ਭਾਈ ਜੇ ਅੱਜ ਡਾਕਟਰ ਪੜ੍ਹ ਕੇ ਆਉਂਦਾ ਉਹਦੀ ਪੰਜਾਹ ਹਜ਼ਾਰ ਰੁਪਇਆ ਤਨਖਾਹ, ਤੇ ਜੇ ਅਸੀਂ ਇੱਕ ਸੌ ਪੰਤਾਲੀ ਕਰੋੜ ਰੁਪਏ ਚ ਡਾਕਟਰ ਹੀ ਰੱਖ ਲੈਂਦੇ ਨਾ ਤਾਂ ਚੌਵੀ ਸੌ ਟੀਚਰ ਰੱਖੇ ਜਾ ਸਕਦੇ ਸੀ, ਰਾਦਰ ਦੈਨ ਜਿਹੜੇ ਇਹਨਾਂ ਨੇ ਸਿਕਿਉਰਿਟੀ ਗਾਰਡ ਤੇ ਮੈਨੇਜਰ ਰੱਖੇ ਆ। ਲੋੜ ਸਕੂਲਾਂ ਨੂੰ ਟੀਚਰਾਂ ਦੀ ਆ, ਸਿਕਿਉਰਿਟੀ ਗਾਰਡ ਤੇ ਮੈਨੇਜਰਾਂ ਦੀ ਨਹੀਂ। ਇਨਫਰਾਸਟ੍ਰਕਚਰ ਅਪਗ੍ਰੇਡੇਸ਼ਨ ਇੱਕ ਸੌ ਸੱਠ ਕਰੋੜ ਰੁਪਇਆ ਸਿਰਫ ਲਾਈਟਾਂ ਲਾਉਣ ਤੇ, ਸੋਲਰ ਲਾਈਟਾਂ। ਭਾਈ ਸਾਢੇ ਸੋਲਾਂ ਸੌ ਕਰੋੜ ਰੁਪਇਆ ਖਰਚਿਆ ਐਜੂਕੇਸ਼ਨ ਤੇ, ਤਿੰਨ ਸੌ ਸਤਾਹਠ ਕਰੋੜ ਰੁਪਇਆ ਤਾਂ ਮਿਡ ਡੇ ਮੀਲ ਦਾ ਵਿੱਚ ਆ, ਛੇ ਕਰੋੜ ਰੁਪਇਆ ਲੈਬਾਂ ਦਾ, ਅੱਠ ਸੌ ਕੁਛ ਕਰੋੜ ਰੁਪਇਆ ਸਪੋਰਟਸ ਸਟੇਡੀਅਮ ਸਪੋਰਟਸ ਸਟੇਡੀਅਮਾਂ ਦਾ, ਫ੍ਰੀ ਬੁੱਕਸ ਦਾ ਸੌ ਕਰੋੜ। ਗੱਲ ਇਹ ਇੱਕ ਸੌ ਸੱਠ ਸਟਰੀਟ ਲਾਈਟਾਂ ਦਾ। ਪੜ੍ਹਾਈ ਤੇ ਸਰਕਾਰ ਨੇ ਕਿੰਨੇ ਪੈਸੇ ਖਰਚੇ, ਗੱਲ ਕਰਨ ਵਾਲੀ ਇਹ ਆ। ਤੇ ਤਨਖਾਹਾਂ ਦਾ, ਪੈਨਸ਼ਨਸ ਦਾ, ਇੰਟਰਸਟ ਦਾ ਤੇ ਜਿਹੜੀ ਇੰਸਟਾਲਮੈਂਟ।